ਅੱਜ ਸਾਡੀ ਰਹਿਮਤ ਲੱਗੀ ਬਣਾਉਣ ਸਾਗ। ਰਹਿਮਤ, ਕੀ ਬਣਨਾ ਅੱਜ?
ਸਾਗ।
ਕੌਣ ਬਣਾਊਗਾ?
ਮੈਂ।
ਤੁਸੀਂ ਬਣਾਓਗੇ? ਕਾਹਦੇ ਤੇ?
ਚੁੱਲ੍ਹੇ ਤੇ।
ਚੁੱਲ੍ਹੇ ਤੇ ਬਣਨਾ ਹੈ। ਓਹੋ, ਸਾਗ ਬਣਦਾ ਸਾਗ।
ਚੱਲ, ਇੱਕ ਹੱਥ ਇੱਥੇ ਰੱਖ ਲੈ ਨਾ ਉੱਪਰ।
ਰਹਿਮਤ ਲੱਗੀ ਬਣਾਉਣ ਸਾਡੀ ਸਾਗ।
ਚੱਲ ਚੱਲ ਚੱਲ।
ਵਾਹ ਬਈ ਵਾਹ, ਇੰਨਾ ਕੰਮ, ਇੰਨਾ ਕੰਮ ਕਰਦਾ ਮੇਰਾ ਪੁੱਤ।
ਚੱਲ, ਹਾਂ। ਅੱਗੇ ਨੂੰ, ਅੱਗੇ ਨੂੰ।
ਰਹਿਮਤ ਲੱਗੀ ਸਾਡੀ ਸਾਗ ਬਣਾਉਣ, ਹਨਾ ਰਹਿਮਤ? ਬੱਚੇ ਬੱਚੇ ਤੋਂ ਲੈ ਕੇ ਵੱਡਾ ਵੱਡਾ ਵੀ ਸਾਗ ਦੇ ਵਿੱਚ ਲੱਗਾ ਹੋਇਆ। ਇੱਕ ਆਹ ਸਾਡਾ ਛੋਟਾ ਜਿਹਾ ਆਰਟਿਸਟ ਸਾਗ ਬਣਾਉਣ ਵਾਲਾ।
ਪੜ੍ਹ ਕੇ ਸੁਣਾ ਰਹੀ ਹੈ।
ਹਨਾ, ਰੈਸਪੀ ਸੁਣਾਉਂਦੀ ਹੈ ਸਾਗ ਦੀ ਪਰੀ ਸਾਡੀ।
ਬਸ ਪੁੱਤ, ਬਸ।
ਇਹ ਹੈੱਡ ਸ਼ੈਫ ਆ ਸਾਡਾ, ਹਨਾ ਰਹਿਮਤ? ਵਾਹ ਬਈ ਵਾਹ, ਲਾ ਜ਼ੋਰ ਮੇਰਾ ਪੁੱਤ। ਹਾਂ, ਸਾਰਾ ਟੱਬਰ ਹੀ ਸਾਗ ਨੂੰ ਲੱਗਾ ਪਿਆ ਆ।
ਚੱਲ ਬਸ ਕਰ।
ਹਨਾ, ਮਜ਼ਾ ਆਉਂਦਾ ਆ। ਥੋੜੇ ਟਾਈਮ ਬਾਅਦ ਆ ਕੇ ਨਾ ਪਾਣੀ ਪਾ ਕੇ ਘੋਟਣੀ ਮਾਰ ਦਿਆ ਕਰ, ਠੀਕ ਆ? ਖਾਊਂਗਾ ਵੀ ਸਾਗ? ਹਾਂਜੀ, ਕਾਹਦੇ ਨਾਲ? ਕਾਹਦੇ ਨਾਲ? ਮੱਕੀ ਦੀ ਰੋਟੀ ਨਾਲ? ਉਹ ਸ਼ੈਫ, ਉਹ ਛੋਟੇ ਸ਼ੈਫ, ਸ਼ੈਫ।